ਮਹਾਰਾਜ ਕਹਿੰਦੇ ਨੇ ਮਨ ਨਾਲ ਨਹੀਂ ਕੁਝ ਕਰਨਾ, ਮਨ ਨੂੰ ਤੇ ਨੌਕਰ ਬਣਾ ਕੇ ਅਸੀਂ ਕਹਿਣਾ ਵੀ ਤੂੰ ਗੁਰੂ ਦੇ ਹੁਕਮ ਦੇ ਵਿੱਚ ਲੀਨ ਹੋ ਜਾ, ਉਹਦੇ ਅਨੁਸਾਰ ਤੁਰ। ਸਿਮਰਨ ਮਨ ਨਾਲ ਨਹੀਂ ਕਰਨਾ, ਸੁਰਤੀ ਨਾਲ ਕਰਨਾ ਹੈ। ਮਨ ਕਰੇਗਾ ਤੇ ਸਿਮਰਨ ਕਰਦਾ ਕਰਦਾ ਸੰਸਾਰੀ ਹੰਕਾਰੀ ਹੋ ਜਾਏਗਾ ਤੇ ਰਿੱਧੀਆਂ ਸਿੱਧੀਆਂ ਆ ਜਾਣਗੀਆਂ ਤੇ ਫਿਰ ਲੋਕਾਂ ਨੂੰ ਪਿੱਛੇ ਲਾਏਗਾ, ਆਪਣੀ ਪੂਜਾ ਕਰਾਏਗਾ। ਇਹ ਤਿੰਨ ਗੁਣਾਂ ਦੀ ਪੂਜਾ ਹੈ, ਇਹ ਸੰਸਾਰ ਦੀ ਮਾਇਆ ਦੀ ਪੂਜਾ ਹੈ। ਜਿਹਨੂੰ ਕਲਗੀਧਰ ਪਾਤਸ਼ਾਹ ਕਿਹਾ ਨਾ, ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪ੍ਰੇਮ ਦਾ ਮਤਲਬ ਹੈ ਮੈਂ ਨੂੰ ਪਰੇ ਕਰਕੇ ਨਾਮ ਜਪਣਾ, ਹਉਮੈ ਨੂੰ ਛੱਡ ਕੇ ਨਾਮ ਜਪਣਾ, ਹਉਮੈ ਨੂੰ ਛੱਡ ਕੇ ਸੇਵਾ ਕਰਨੀ। ਫਿਰ ਇਦਾਂ ਦੇ ਗੁਣ ਪੈਦਾ ਹੁੰਦੇ ਨੇ ਜਿਹਨੂੰ ਪਰਉਪਕਾਰ ਕਹਿੰਦੇ ਆ। ਤੇ ਸੁਣਨ ਦੇ ਨਾਲ ਸਹਿਜ ਸੁਭਾਅ ਧਿਆਨ ਲੱਗਦਾ। ਮਹਾਰਾਜ ਕਹਿੰਦੇ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਸਾਰੇ ਥਾਵਾਂ ਦਾ ਗਿਆਨ ਹੋ ਜਾਂਦਾ ਸੁਣਨ ਦੇ ਨਾਲ। ਆਪਣੀ ਆਵਾਜ਼ ਨੂੰ ਆਪ ਹੀ ਸੁਣਨਾ ਜਦੋਂ ਨਾਮ ਜਪਣਾ ਨਾ, ਇੱਕ ਤਾਂ ਗੁਰੂ ਦੀ ਸ਼ਬਦ ਦੀ ਵਿਚਾਰ ਸੁਣਨੀ ਹੈ ਤੇ ਸਮਝਣੀ ਹੈ, ਇੱਕ ਜਿਹੜਾ ਨਾਮ ਅਸੀਂ ਜਪਣਾ ਉਹਨੂੰ ਚੌਂਕੜਾ ਲਾ ਕੇ ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ, ਗੁਰ ਮੰਤਰ, japji sahib ਬਾਣੀ ਪੜ੍ਹਨੀ ਹੈ ਤੇ ਉਸ ਬਾਣੀ ਨੂੰ ਆਪਣੀ ਆਵਾਜ਼ ਨੂੰ ਆਪ ਹੀ ਸੁਣੀ ਜਾਣਾ, ਆਪ ਹੀ ਸੁਣਦੇ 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 ਹੌਲੀ ਹੌਲੀ ਜਦੋਂ ਉਸ ਬਾਣੀ ਨਾਲ ਅਟੈਚਮੈਂਟ ਹੋ ਜਾਏਗੀ ਨਾ, ਤੇ ਉਹ ਬਾਣੀ ਸਾਡੇ ਅੰਦਰ ਜਾਣ ਲੱਗ ਪਏ। ਇੱਕ ਸਮਾਂ ਐਸਾ ਆਵੇਗਾ ਬਾਣੀ ਅੰਦਰ ਉਤਰਨ ਲੱਗ ਪਏਗੀ ਸਾਡੇ ਵਿੱਚ। ਤੇ ਜਦੋਂ ਬਾਣੀ ਅੰਦਰ ਉਤਰ ਗਈ, ਸਾਡਾ ਜਿਹੜਾ ਪੁਰਾਣੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਉਹਨੇ ਦਗਧ ਕਰ ਦੇਣਾ, ਸਾਫ਼ ਕਰ ਦੇਣਾ, ਧੋ ਦੇਣਾ ਹੈ। ਤੇ ਅੰਦਰ ਪਹਿਲਾਂ ਹੀ ਰੱਬ ਹੈ ਹੀ, ਉਹਨੇ ਪ੍ਰਗਟ ਹੋ ਜਾਣਾ। ਹੋਰ ਰੱਬ ਨੇ ਕਿੱਥੋਂ ਆਉਣਾ? ਬਾਹਰ ਤੇ ਬਾਅਦ ਦੀ ਗੱਲ ਹੈ ਨਾ। ਸਾਰੇ ਥਾਵਾਂ ਤੇ ਧਰਤੀ ਵਿੱਚ, ਆਕਾਸ਼ ਵਿੱਚ, ਸਾਰੇ ਪਾਸੇ ਵਾਹਿਗੁਰੂ ਦਾ ਵਾਸਾ ਤੇ ਬਾਅਦ ਵਿੱਚ ਹੋਣਾ ਹੈ। ਪਹਿਲਾਂ ਬੰਦੇ ਨੂੰ ਆਪਣੇ ਅੰਦਰੋਂ ਦਿਸੇਗਾ ਤੇ ਤਾਂ ਬਾਹਰੋਂ ਦਿਸਣਾ, ਨਹੀਂ ਤੇ ਬਾਹਰੋਂ ਨਜ਼ਰ ਕਦੀ ਨਹੀਂ ਆਉਂਦਾ। ਤੇ ਉਹ ਹੋਣਾ ਸੁਣਨ ਦੇ ਨਾਲ। ਇਸ ਕਰਕੇ ਮਹਾਰਾਜ ਕਹਿੰਦੇ ਨੇ ਗਾਵੀਐ, ਪਹਿਲਾਂ ਤੇ ਭਾਈ ਗੁਰੂ ਦੇ ਸ਼ਬਦ ਨੂੰ ਗਾ, ਤੇ ਫਿਰ ਜੋ ਕੁਝ ਤੂੰ ਗਾ ਰਿਹਾ ਉਹਨੂੰ ਫਿਰ ਸੁਣ। ਗਾਵੀਐ ਸੁਣੀਐ, ਫਿਰ ਉਹਨੂੰ ਸੁਣ ਉਸ ਸ਼ਬਦ ਨੂੰ। ਮਨ ਰਖੀਐ ਭਾਉ, ਤੇ ਜਦੋਂ ਇਹ ਗਾਉਣਾ ਤੇ ਸੁਣਨਾ ਹੈ ਉਦੋਂ ਮਨ ਵਿੱਚ ਪਿਆਰ ਹੋਣਾ ਚਾਹੀਦਾ।